ਕੋ ਸੈਂਟਰ ਸਰਕਾਰ ਜਿਹੜੀ ਭਾਜਪਾ ਦੀ ਆ ਇਹ ਲਗਾਤਾਰ ਸੂਬਿਆਂ ਦੇ ਨਾਲ ਵਿਤਕਰਾ ਵੀ ਕਰ ਰਹੀ ਆ ਤੇ ਗਰੀਬਾਂ ਦਾ ਸ਼ੋਸ਼ਣ ਕਰ ਰਹੀ ਆ ਜਿਹਦੇ ਅੱਜ ਜਿਹੜੀ ਮਨਰੇਗਾ ਸਕੀਮ ਜਿਹੜੀ ਆ ਐਨੇ ਸਾਲਾਂ ਤੋਂ ਕਾਂਗਰਸ ਪਾਰਟੀ ਨੇ ਚਲਾਈ ਹੋਈ ਸੀ ਅੱਜ ਉਹਦਾ ਇੱਕ ਪਹਿਲਾ ਤੇ ਨਾਮ ਬਦਲਿਆ ਔਰ ਕਰੋੜਾਂ ਰੁਪਈਆ ਖਰਚ ਕੇ ਉਹਦਾ ਨਾਮ ਬਦਲਿਆ ਔਰ ਨਾਲ ਇਹ ਵੀ ਕਰਤਾ ਕਿ 40% ਜਿਹੜਾ ਸੂਬੇ ਆ ਉਹ ਪਹਿਲਾਂ ਪੈਸੇ ਦੇਣਗੇ ਤੇ ਤਾਂ ਜਿਹੜੀ ਮਨਰੇਗਾ ਸਕੀਮ ਉੱਥੇ ਆਏਗੀ ਜਿਵੇਂ ਪੰਜਾਬ ਆ 4 ਲੱਖ ਦਾ ਕਰਜ਼ਾ ਜਿਹੜਾ ਆਲਰੇਡੀ ਸਾਡੇ ਪੰਜਾਬ ਸਰਕਾਰ ਦੇ ਸਿਰ ਤੇ ਆ ਤੇ 40% ਇਹਨਾਂ ਦੇ ਨਹੀਂ ਸਕਣਾ ਤੇ ਸਾਡੇ ਸੂਬੇ ਦੇ ਵਿੱਚ ਮੰਰੇਗਾ ਜਿਹੜੀ ਆ ਟੋਟਲੀ ਬੰਦ ਹੋਣ ਜਾ ਰਹੀ ਆ ਔਰ ਗਰੀਬ ਲੋਕ ਜਿਨ੍ਹਾਂ ਦੇ ਚੁੱਲ੍ਹੇ ਹੀ ਮੰਰੇਗਾ ਦੀਆਂ ਦਿਹਾੜੀਆਂ ਤੋਂ ਚੱਲਦੇ ਆ ਉਹਨਾਂ ਦੇ ਘਰਾਂ ਦੇ ਵਿੱਚ ਇਹ ਜਿਹੜੀ ਦੀਵੇ ਆ ਉਹ ਬੁਝਾਉਣ ਜਾ ਰਹੀ ਹੈ ਸੈਂਟਰ ਸਰਕਾਰ ਉਹਨਾਂ ਦੀ ਰੋਟੀ ਬੰਦ ਕਰਨ ਜਾ ਰਹੀ ਆ ਔਰ ਉਹਦੇ ਨਾਲ ਨਾਲ ਜਿਹੜੇ ਪਿਛਲੇ 17 ਸਾਲਾਂ ਤੋਂ ਜਿਹੜੇ ਮੰਰੇਗਾ ਤੇ ਇਹਨਾਂ ਦੇ ਕੱਚੇ ਮੁਲਾਜ਼ਮ ਰੱਖੇ ਹੋਏ ਆ ਉਹ ਕੱਚੇ ਮੁਲਾਜ਼ਮ 17 ਸਾਲਾਂ ਤੋਂ ਮੰਨੇਗਾ ਦੇ ਵਿੱਚ ਕੰਮ ਕਰ ਰਹੇ ਆ ਸਰਕਾਰ ਦੇ ਨਾਲ ਜਿੱਥੇ ਮੰਨੇਗਾ ਬੰਦ ਹੋਊਗੀ ਉਹਨਾਂ ਦਾ ਵੀ ਜਿਹੜਾ ਮੁਲਾਜ਼ਮਾਂ ਦਾ ਵੀ ਜਿਹੜਾ ਨੁਕਸਾਨ ਹੋਊਗਾ ਜਿਹੜੇ 17 ਸਾਲਾਂ ਤੋਂ ਸਰਕਾਰ ਨਾਲ ਸੇਵਾ ਦੇ ਰਿਹਾ ਕੱਚੇ ਮੁਲਾਜ਼ਮਾਂ ਦੇ ਤੌਰ ਤੇ ਵੀ ਸੋ ਇਸ ਕਰਕੇ ਜਿਹੜੀ ਸੈਂਟਰਲ ਸਰਕਾਰ ਆ ਇਹਨੂੰ ਨੀਂਦ ਤੋਂ ਜਾਗਣਾ ਚਾਹੀਦਾ ਆ ਨਾ ਬਦਲਣ ਨਾਲ ਕੁਝ ਨਹੀਂ ਹੁੰਦਾ ਕਿ ਤੁਸੀਂ ਗੁਰੂ ਮਹਾਰਾਜ ਦਾ ਨਾਮ ਰੱਖ ਲਓ ਤੁਸੀਂ ਆਪ ਦੇ ਕਿਸੇ ਹੋਰ ਦਾ ਨਾਮ ਰੱਖ ਲਓ ਨਾਮ ਬਦਲਣ ਨਾਲ ਨਹੀਂ ਕੁਝ ਹੋਣਾ ਕੰਮ ਪ੍ਰੈਕਟੀਕਲੀ ਕੰਮ ਕਰਕੇ ਦੱਸੋ ਇਹ ਸਾਡੀ ਸਮੁੱਚੇ ਜ਼ਿਲ੍ਹੇ ਵੱਲੋਂ ਅੱਜ ਜਿਹੜੀ ਪਾਰਟੀ ਵੱਲੋਂ ਹਾਈ ਕਮਾਂਡ ਵੱਲੋਂ ਸੀਗਾ ਇਹ ਸੈਂਟਰ ਸਰਕਾਰ ਦੇ ਖਿਲਾਫ ਜਿਹੜਾ ਧਰਨਾ ਲਾ ਰਹੇ ਆ ਸਾਡੀ ਮੰਗ ਹੈ ਕਿ ਮੰਦੀਕਾ ਐਜ਼ ਇਟ ਇਜ਼ ਜਿਵੇਂ ਚੱਲਦੀ ਸੀ ਉਹਨੂੰ ਉਦਾਂ ਚਲਾਇਆ ਜਾਵੇ ਉਹਦਾ ਨਾਂ ਵੀ ਨਾ ਬਦਲਿਆ ਜਾਵੇ ਔਰ ਮੰਦੀਕਾ ਜਿਹੜੀ ਜਿਵੇਂ ਪਿੱਛੋਂ ਕੰਮ ਚੱਲ ਰਿਹਾ ਸੀਗਾ ਸਾਰੇ ਗਰੀਬਾਂ ਦੇ ਘਰ ਚੱਲ ਰਹੀ ਸੀ ਉਦਾਂ ਹੀ ਚਲਾਏ ਜਾਣ ਜਿਸ ਤਰੀਕੇ ਦੇ ਨਾਲ ਭਾਜਪਾ ਪਹਿਲਾਂ ਕਿਸਾਨੀ ਨੂੰ ਖਤਮ ਕੀਤਾ ਹੁਣ ਮਜ਼ਦੂਰਾਂ ਤੱਕ ਵੀ ਪਹੁੰਚ ਗਏ ਵਪਾਰੀ ਵੀ ਖਤਮ ਨੇ ਔਰ ਹੁਣ ਮਜ਼ਦੂਰਾਂ ਦੇ ਘਰਾਂ ਤੱਕ ਵੀ ਪਹੁੰਚ ਗਿਆ ਸੋ ਇਸ ਕਰਕੇ ਮੈਂ ਸਮਝਦਾ ਕਿ ਭਾਜਪਾ ਹਮੇਸ਼ਾ ਹੀ ਜਿੱਥੇ ਪੰਜਾਬ ਨਾਲ ਤੇ ਬਿਤਕਰਾ ਕਰਦੀ ਸੀ ਹੁਣ ਪੂਰੇ ਹਿੰਦੁਸਤਾਨ ਦੇ ਲੋਕਾਂ ਦੇ ਗਰੀਬਾਂ ਨੂੰ ਮਾਰਨ ਤੇ ਤੁਲੀ ਹੋਈ ਆ ਆਲਰੇਡੀ ਅਡਾਨੀਆਂ ਬਾਨੀਆਂ ਨੂੰ ਸਾਰਾ ਕੁਝ ਅਸੀਂ ਵੇਚ ਚੁੱਕੇ ਆ ਚਾਹੇ ਉਹ 에ਰਪੋਰਟਾਂ ਦੀ ਗੱਲ ਹੋਵੇ ਚਾਹੇ ਉਹ 에ਅਰਲਾਈਨਾਂ ਦੀ ਗੱਲ ਹੋਵੇ ਤੇ ਹੁਣ ਤੁਸੀਂ ਗਰੀਬਾਂ ਦੇ ਘਰਾਂ ਤੱਕ ਵੀ ਜਿਹੜਾ ਖਤਮ ਕਰਕੇ ਤੇ ਸਾਰਾ ਹੀ ਜਿਹੜਾ ਕੰਮ ਹੈ ਇਹ ਜਿਹੜੇ ਸਰਮਾਇਦਾਰਾਂ ਦੇ ਹੱਥਾਂ 'ਚ ਦੇਣਾ ਚਾਹੁੰਦੇ ਨੇ ਸੋ ਇਸ ਕਰਕੇ ਬੜੀ ਮੰਦ ਭਾਗੀ ਗੱਲ ਆ ਕਿ ਜਿਹੜਾ ਮੰਨੇਗਾ ਨੂੰ ਇਹ ਖਤਮ ਕਰਨ ਜਾ ਰਹੇ ਆ ਕਰਨ ਕਾ ਦਾ ਜਾ ਰਹੇ ਉਹਨਾਂ ਤੇ ਕਰਤਾ ਕਿ ਜਿੱਥੇ ਇੰਨੇ ਕਰੋੜਾਂ ਲੋਕ ਮਨੇਗਾ ਚ ਕੰਮ ਕਰਦੇ ਆ ਮੇਰੇ ਕਾ 27 ਕਰੋੜ ਦੇ ਲਾਗੇ ਮੈਂ ਫਿਗਰ ਪੜ ਰਿਹਾ ਸੀਗਾ ਜਿਹੜੇ ਮਨੇਗਾ ਚ ਕੰਮ ਕਰਦੇ ਔਰ ਮਹਿਜ 6 ਘੰਟੇ ਦੇ ਅੰਦਰ ਅੰਦਰ ਇਹਦੇ ਤੇ ਬਹਿਸ ਕਰਕੇ ਤੇ ਰਾਤ 12 ਵਜੇ ਇਹਨਾਂ ਨੇ ਕਾਲੀ ਕਾਲੀ ਦੇ ਵਿੱਚ ਇਹ ਬਿੱਲ ਜਿਹੜਾ ਪਾਸ ਕਰਤਾ ਆ ਸੋ ਨਾਂ ਰੱਖਤਾ ਵੀ ਬੀ ਜੀ ਰਾਮ ਜੀ ਸੋ ਇਸ ਕਰਕੇ ਹਰ ਗੱਲ ਦੇ ਵਿੱਚ ਰੱਬ ਦਾ ਨਾਮ ਲਿਆਉਣਾ ਉਹਨੂੰ ਰਿਲੀਜੀਅਸ ਬੇਸਿਸ ਦੇ ਉੱਤੇ ਟੱਚ ਕਰਨਾ ਧਾਰਮਿਕ ਤੌਰ ਤੇ ਨਾਂ ਨੂੰ ਲਿਉਣਾ ਇਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਜਦੋਂ ਸਟਾਰਟਿੰਗ ਦੇ ਵਿੱਚ ਅਸੀਂ ਇਸ ਚੀਜ਼ ਤੇ ਸਕਸੈਸਫੁਲ ਹੋ ਗਏ ਵੀ ਲੋਕ ਲੱਗਦਾ ਕਿ ਇਹੀ ਪਾਰਟੀ ਇੱਕ Hindu ਧਰਮ ਦੀ ਰੱਖਿਆ ਕਰ ਸਕਦੀ ਆ ਇਹ ਬਿਲਕੁਲ ਮਹਿਜ ਗਲਤ ਹੈ ਮੈਂ ਆਪਣੇ ਗਰਦਾਸਪੁਰ ਦੀ ਗੱਲ ਕਰਾਂ ਸਾਡਾ ਗਰਦਾਸਪੁਰ ਜਿਹੜਾ ਧਰਮਾਂ ਤੋਂ ਉੱਪਰ ਉੱਠ ਕੇ ਅਸੀਂ ਹਰ ਯਾਤਰਾ ਹਰ ਚੀਜ਼ ਦੇ ਵਿੱਚ ਅਸੀਂ ਇਕੱਠੇ ਡਿਸਟ੍ਰਿਕਟ ਲੈਵਲ ਤੇ ਮਨਾਉਂਦੇ ਆਂ ਤੋ ਸਰ ਇਹਨਾਂ ਲੋਕਾਂ ਨੂੰ ਇਹ ਲੱਗਦਾ ਕਿ ਜੇ ਨਾਂ ਜੀ ਰਾਮ ਜੀ ਰੱਖਤਾ ਤੇ ਸ਼ਾਇਦ ਕੋਈ ਇਹਨਾਂ ਨੂੰ ਲੱਗੇਗਾ ਲੈ ਭਈ ਇਹਨਾਂ ਨਾਂ ਰੱਖਤਾ ਸੋ ਜਿਹੜੀ ਪੜ੍ਹੇ ਲਿਖੇ ਲੋਕ ਨੇ ਜਿਹੜੇ ਜਿਨ੍ਹਾਂ ਦੇ ਸਿਰ ਤੇ ਸਾਡੇ ਇਕਨੋਮਿਕ ਇਕਨੋਮਿਕਲੀ ਸਾਰੇ ਸਾਡੇ ਮੁਲਕ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ ਉਹ ਲੋਕਾਂ ਨੂੰ ਨਾਂ ਬਦਲਣ ਨਾਲ ਕੁਝ ਫਰਕ ਨਹੀਂ ਪੈਂਦਾ ਸਾਡੇ ਮੁਲਕ ਨੂੰ ਤੁਸੀਂ ਕੰਮ ਕਰਕੇ ਪ੍ਰੈਕਟੀਕਲੀ ਦਿਖਾਓ ਕੰਮ ਕਰਨ ਦੇ ਨਾਲ ਹੀ ਲੋਕਾਂ ਨੇ ਸਮਝਣਾ ਹੁਣ ਨਾਂ ਬਦਲਣ ਵਾਲਾ ਸਮਾਂ ਨਿਕਲ ਗਿਆ ਸੋ ਇਸ ਕਰਕੇ ਅਸੀਂ ਇਸ ਗੱਲ ਦਾ ਪੂਰਨ ਵਿਰੋਧ ਕਰਦੇ ਹਾਂ ਕਿ ਜਿਹੜਾ ਇਹਨਾਂ ਨੇ ਮਨਰੇਗਾ ਨੂੰ ਖਤਮ ਕੀਤਾ ਆ ਉਹਨੂੰ ਬਹਾਲ ਕੀਤਾ ਜਾਵੇ ਔਰ ਇਹ ਜਿਹੜਾ 40% ਵਾਲਾ ਕੰਮ ਇਹਨਾਂ ਨੇ ਲਾਗੂ ਕਰ ਦਿੱਤਾ ਉਹਨੂੰ ਖਤਮ ਕਰਕੇ ਐਜ਼ ਇਟ ਇਜ਼ ਹੀ ਮਨਰੇਗਾ ਨੂੰ ਚਲਾਇਆ ਜਾਵੇ ਗਰੀਬਾਂ ਦੀ ਰੋਟੀ ਦੀ ਜਿਹੜੀ ਲਤ ਨਾ ਮਾਰੀ ਜਾਏ ਨਹੀਂ ਤੇ ਇਹਦੇ ਨਤੀਜੇ ਜਿਹੜੇ ਆ ਸੈਂਟਰ ਸਰਕਾਰ ਨੂੰ ਬਹੁਤ ਪੂਰੀ ਤਰ੍ਹਾਂ ਭੁਗਤਣੇ ਪੈਣਗੇ ਉਹ ਪੈਸੇ ਦੇ ਕੇ ਜਿੰਨਾ ਮਰਜੀ ਡਾਇਨਾਸੌਰ ਲੈ ਅਜ ਡਾਇਨਾਸੌਰ ਆ ਸਕਦੇ ਆ ਜੇ ਡਾਇਨਾਸੌਰ ਹੀ ਨਹੀਂ ਆ ਸਕਦੇ ਕੱਲੀ ਕਿੱਥੋਂ ਆ ਜਾਣੇ ਆ ਸੋ ਇਹ ਕਰਕੇ ਇਹ ਗੱਲ ਖਤਮ ਕਰ ਐਦਾਂ ਹੀ ਆਉਣੇ ਨੇ ਤਾਂ ਅਲੀਦਲ ਦੋ ਦੋ ਵੋਟਾਂ ਪਿੰਡਾਂ ਚੋਂ ਨਿਕਲ ਨਹੀਂ ਆ ਖਾਲੀ ਦਾ ਲਾ ਕੇ ਜੇ ਇੱਕ ਚੰਕ ਦੇ ਵਿੱਚੋਂ ਕਿਤੇ ਚਾਰ ਸੀਟਾਂ ਜਿੱਤ ਗਿਆ ਤੇ ਹੁਣ ਇਹਦਾ ਮਤਲਬ ਕਿ ਕਾਲੀਦਾਲਾ ਜੂ ਇੱਥੇ ਕੀ ਇੱਥੇ ਗਰਦਾਸਪੁਰ ਕਾਲੀਦਾਲ ਕਿੱਥੇ ਚਲ ਗਿਆ ਦੱਸੋ ਨਾ ਗਰਦਾਸਪੁਰ ਦੇ ਵਿੱਚ ਦੋ ਦੋ ਚਾਰ ਚਾਰ ਵੋਟਾਂ ਪਿੰਡ ਚੋਂ ਨਿਕਲ ਰਹੀਆਂ ਔਰ ਉਹਨਾਂ ਪਿੰਡਾਂ ਜਿਹੜੇ ਕਾਲੀ ਪਿੰਡ ਨੇ ਤੇ ਫਿਰ ਡਾਇਨਾਸੌਰ ਕਿੱਥੋਂ ਆਉਣਗੇ ਇੱਥੇ ਤੇ ਪਹਿਲੇ ਜੇ ਐਦਾਂ ਦੇ ਬੰਦੇ ਰਹੇ ਤੇ ਡਾਇਨਾਸੌਰ ਦਾ ਤੇ ਪਤਾ ਨਹੀਂ ਜਿਹੜਾ ਰਹਿੰਦਾ ਹੁੰਦਾ ਹੁੰਜਾ ਕੰਮ ਉਹ ਵੀ ਫਿਰ ਜਾਣਾ ਸੋ ਇਸ ਕਰਕੇ ਮੇਰਾ ਓਪਨ ਚੈਲੰਜ ਆ 2027 ਚ ਅਸਲੀ ਮੈਚ ਖੇਡਣ ਦਾ ਮਜ਼ਾ ਆਉਣਾ ਆ ਤੇ ਮੰਜੀ ਕੌਣ ਕਿਹਦੀ ਠੋਕੂਗਾ ਇਹ ਤੇ ਪ੍ਰਮਾਤਮਾ ਜਾਣਦਾ ਆ